ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਨੀ ਹੈ ਕਿ ਚਿਰਾਗ ਦੀ ਬੱਤੀ ਤੋਂ ਸਾਨੂੰ ਕੀ ਕੀ ਸੰਕੇਤ ਮਿਲਦੇ ਨੇ, ਜਿਹਦੇ ਨਾਲ ਪਤਾ ਚੱਲਦਾ ਹੈ ਕਿ ਸੇਵਾ ਜੋ ਹੈ ਉਹ ਸਫਲ ਹੋ ਰਹੀ ਹੈ, ਕਬੂਲ ਕਰ ਰਿਹਾ ਹੈ ਮਾਲਕ। ਸੋ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਇਹ ਜਾਣਨਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਉਹ ਵੀ ਸੁਣਿਆ ਕਰੋ। ਸੋ ਪਲੀਜ਼ ਵੀਡੀਓ ਪੂਰੀ ਜ਼ਰੂਰ ਸੁਣ ਲਿਆ ਕਰੋ ਤਾਂ ਕਿ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਮਿਲੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਦੇ ਹਾਂ।
ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਜਦੋਂ ਵੀ ਮੈਂ ਅਗਰਬੱਤੀ ਲਗਾਉਂਦਾ ਹਾਂ ਤੇ ਉਦੋਂ ਹੀ ਮੇਰੇ ਅੱਖਾਂ ਸਾਹਮਣੇ ਪੀਰਾਂ ਦੀ ਫੋਟੋ ਆਉਂਦੀ ਹੈ। ਸੋ ਦੇਖੋ ਜੀ, ਇਹ ਤਾਂ ਚੰਗੀ ਗੱਲ ਹੈ ਕਿਉਂਕਿ ਕੋਈ ਵੀ ਮਾੜਾ ਸੰਕੇਤ ਨਹੀਂ ਹੈ। ਸੋ ਮਾਲਕ ਦਾ ਸਰੂਪ ਹਮੇਸ਼ਾ ਅੱਖਾਂ ਮੂਹਰੇ ਹੀ ਰਹਿਣਾ ਚਾਹੀਦਾ ਹੈ। ਸੋ ਜਦੋਂ ਵੀ ਨਾਮ ਸਿਮਰਨ ਇਬਾਦਤ ਕਰਨ ਬਹਿੰਦੇ ਹੋ, ਉਸ ਸਮੇਂ ਵੀ ਧਿਆਨ ਮਹਾਰਾਜ ਦੇ ਸਰੂਪ ਵੱਲ ਹੋਣਾ ਚਾਹੀਦਾ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਬਾਕੀ ਜਿਨ੍ਹਾਂ ਦੇ ਨਾਲ ਇਹ ਸਭ ਸੰਕੇਤ ਆਪਣੇ ਆਪ ਹੋ ਰਹੇ ਆ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਆ ਕਰਨ ਕਿ ਸਾਨੂੰ ਉਹ ਮਾਲਕ ਇਹ ਏਡੇ ਵੱਡੇ ਸੰਕੇਤ ਦਿਖਾ ਰਿਹਾ ਹੈ, ਦਰਸ਼ਨ ਹੋ ਰਹੇ ਆ, ਉਹਨਾਂ ਦਾ ਸਰੂਪ ਅੱਖਾਂ ਸਾਹਮਣੇ ਆ ਰਿਹਾ ਹੈ। ਸੋ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ
ਹੋਰ ਕਮੈਂਟ ਹੈ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, 11ਵੀਂ ਸ਼ਰੀਫ ਕਿਸ ਤਰ੍ਹਾਂ ਕਰਦੇ ਆ, ਪਲੀਜ਼ ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਇਹ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਕਿਸ ਤਰ੍ਹਾਂ 11ਵੀਂ ਸ਼ਰੀਫ ਮਨਾਉਣਾ ਚਾਹੁੰਦੇ ਹੋ। ਨਿਆਜ਼ ਵੀ ਬਣਦੀ ਹੈ 11ਵੀਂ ਸ਼ਰੀਫ ਦੇ ਵਿੱਚ ਅਤੇ ਬੇਸਣ ਦਾ ਪ੍ਰਸ਼ਾਦ ਵੀ ਤੁਸੀਂ ਵੰਡ ਸਕਦੇ ਹੋ, ਖੀਰ ਵੀ ਬਣਾ ਕੇ ਵੰਡ ਸਕਦੇ ਹੋ। ਤੁਹਾਡਾ ਆਪ ਦਾ ਮਨ ਹੈ ਕਿ ਕਿਹੜਾ ਪ੍ਰਸ਼ਾਦ ਉਸ ਦਿਨ ਉਹ ਮਾਲਕ ਨੂੰ ਚੜ੍ਹਾਉਣਾ ਹੈ। ਸੋ ਬਾਕੀ ਤਾਂ ਅਰਦਾਸ ਬੇਨਤੀ ਕਰਨੀ ਆ ਮਨ ਚਿੱਤ ਲਗਾ ਕੇ। ਸੋ ਮਾਲਕ ਨੂੰ ਮਹਿਸੂਸ ਕਰਨ ਦੀ ਉਸ ਦਿਨ ਕੋਸ਼ਿਸ਼ ਕਰਨੀ ਆ। ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਮਨ ਲਗਾ ਕੇ ਸੇਵਾ ਕਰੋ ਅਤੇ ਜੋ ਪ੍ਰਸ਼ਾਦ ਬਣਾਉਂਦੇ ਹੋ ਸੋ ਉਹਦਾ ਭੋਗ ਉਸ ਪੀਰ ਨੂੰ ਲਗਾਓ ਅਤੇ ਮਾਲਕ 11ਵੀਂ ਕਬੂਲ ਕਰ ਲੈਂਦਾ। ਕੁਛ ਇਹਦੇ ਲਈ ਅਲੱਗ ਕਰਨ ਦੀ ਜ਼ਰੂਰਤ ਨਹੀਂ। ਜਿਸ ਤਰ੍ਹਾਂ ਅਸੀਂ ਵੀਰਵਾਰ ਦੀ ਜਾਂ ਐਤਵਾਰ ਦੀ ਸੇਵਾ ਕਰਦੇ ਹਾਂ, ਉਸ ਦਿਨ 'ਤੇ ਪ੍ਰਸ਼ਾਦ ਬਣਾਉਂਦੇ ਹਾਂ ਕਿ ਆਹ ਦਿਨ ਆਪਾਂ ਮਨਾ ਲਿਆ, ਇਸੇ ਤਰ੍ਹਾਂ 11ਵੀਂ ਸ਼ਰੀਫ ਹੁੰਦੀ ਹੈ। ਸੋ ਜੇਕਰ ਕੋਈ ਸ਼ਬਦ ਹੈ, ਕਲਮਾ ਹੈ ਤੇ ਉਹ ਤੁਸੀਂ ਪੜ੍ਹ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਦੋ ਗਿਆਰ੍ਹਵੀਆਂ ਹੁੰਦੀਆਂ ਹੈ। ਸੋ ਦੋ ਗਿਆਰ੍ਹਵਾਂ ਦੀ ਆਪਾਂ ਗੱਲ ਨਹੀਂ ਕੀਤੀ। ਸੋ ਇੱਥੇ ਇਹੀ ਕਵਾਂਗੇ ਕਿ 11ਵੀਂ ਸ਼ਰੀਫ ਜੋ ਹੈ ਉਹ ਕਈ ਤਾਂ ਨੌਵੀਂ 'ਤੇ ਮਨਾ ਲੈਂਦੇ ਆ, ਕਈ 10ਵੀਂ 'ਤੇ ਮਨਾਉਂਦੇ ਆ ਅਤੇ ਕਈ 11ਵੀਂ 'ਤੇ ਮਨਾਉਂਦੇ ਆ। ਸੋ ਇਹ ਤਿੰਨਾਂ ਦਿਨਾਂ ਦੇ ਵਿੱਚ 11ਵੀਂ ਸ਼ਰੀਫ ਮਨਾਈ ਜਾਂਦੀ ਹੈ ਜੀ। ਸੋ ਬਾਕੀ ਜਦੋਂ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਜਦੋਂ ਵੀ ਮਨ ਕਰਦਾ ਹੈ ਕਿ ਸਰਕਾਰ ਗੌਸ ਪਾਕ ਜੀ ਨੂੰ ਕਿਸੇ ਚੀਜ਼ ਦਾ ਭੋਗ ਲਗਾਉਣਾ, ਜਾਣੀ ਕੋਈ ਪ੍ਰਸ਼ਾਦ ਚੜਾਉਣਾ ਹੈ, ਜਾਣੀ ਕਿ ਮੱਥਾ ਟੇਕਣਾ, ਅਰਦਾਸ ਬੇਨਤੀ ਕਰਨੀ, ਯਾਦ ਕਰਨਾ ਹੈ 11ਵੀਂ ਤੋਂ ਇਲਾਵਾ, ਤੇ ਤੁਸੀਂ ਫਿਰ ਵੀ ਇਹ ਕਰਮ ਕਰ ਸਕਦੇ ਆ। ਸੋ ਬਾਕੀ ਜੇਕਰ 11ਵੀਂ ਸ਼ਰੀਫ 'ਤੇ ਹੀ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਸ਼ਰਧਾ ਹੈ ਜੀ। ਮਾਲਕ ਨੂੰ ਯਾਦ ਕਰਨ ਲਈ ਟਾਈਮ ਦੀ ਜ਼ਰੂਰਤ ਨਹੀਂ ਪੈਂਦੀ ਕਿ ਅਸੀਂ ਇਸ ਦਿਨ 'ਤੇ ਇਸ ਟਾਈਮ 'ਤੇ ਹੀ ਮੰਨਣਾ ਹੈ। ਸੋ ਜਦੋਂ ਵੀ ਮਨ ਉਹ ਪਰਮਾਤਮਾ ਨੂੰ ਯਾਦ ਕਰੇ ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਨੇ ਤੁਹਾਨੂੰ ਯਾਦ ਕੀਤਾ ਹੈ, ਇਸ ਲਈ ਮਨ ਵਿੱਚ ਇਹ ਖਿਆਲ ਆ ਰਹੇ ਆ, ਤੇ ਫਿਰ ਉਸ ਹਿਸਾਬ ਨਾਲ ਕਰਮ ਜ਼ਰੂਰ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਬਿਆਸ ਤੋਂ ਨਾਮਦਾਨ ਲੈਣਾ ਚਾਹੁੰਦੀ ਹਾਂ ਅਤੇ ਪੀਰਾਂ ਦੀ ਵੀ ਸੇਵਾ ਕਰਦੀ ਹਾਂ। ਅਤੇ ਕੁਝ ਇਹਨਾਂ ਨੇ ਲਿਖਿਆ ਹੈ ਕਿ ਮੈਂ ਕਿਸੇ ਦੀ ਨਜ਼ਰ ਵਿੱਚ ਨਾ ਆਵਾਂ ਜੀ, ਮੈਂ ਨਾਮ ਸ਼ਬਦ ਲੈਣਾ ਚਾਹੁੰਦੀ ਹਾਂ। ਸੋ ਸ਼ਾਇਦ ਕੁਛ ਐਸਾ ਹੀ ਆ, ਸਮਝ ਨਹੀਂ ਆਇਆ। ਸੋ ਦੇਖੋ ਜੀ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਉਸ ਤੋਂ ਇਲਾਵਾ ਤੁਸੀਂ ਗੁਰੂ ਬਣਾਉਣਾ ਚਾਹੁੰਦੇ ਹੋ, ਨਾਮ ਸ਼ਬਦ ਲੈਣਾ ਚਾਹੁੰਦੇ ਹੋ, ਤੇ ਨਾਮ ਸ਼ਬਦ ਲੈਣ ਲੱਗਿਆਂ ਇੱਕ ਗੱਲ ਧਿਆਨ 'ਚ ਜ਼ਰੂਰ ਰੱਖਣੀ ਕਿ ਹਮੇਸ਼ਾ ਹੀ ਜਿੱਥੇ ਵੀ ਗੁਰ ਧਾਰਨਾ ਕਰਨੀ ਹੈ, ਉੱਥੇ ਸਾਰੀ ਗੱਲ ਖੋਲ੍ਹ ਕੇ ਰੱਖ ਦਿਓ ਕਿ ਅਸੀਂ ਆਹ ਕਰਮ ਕਰਦੇ ਹਾਂ, ਆਹ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਜਾਂ ਘਰ ਵਿੱਚ ਦਰਬਾਰ ਹੈ। ਕਿਉਂਕਿ ਜਦੋਂ ਅਸੀਂ ਗੁਰੂ ਬਣਾਉਂਦੇ ਹਾਂ, ਉਹ ਸਿਰਫ ਇੱਕ ਗੁਰੂ ਹੀ ਨਹੀਂ ਹੁੰਦਾ, ਉਹ ਸਾਡਾ ਮਾਪਾ ਬਣ ਜਾਂਦਾ ਆ, ਅਤੇ ਮਾਪਿਆਂ ਕੋਲੋਂ ਕੁਝ ਵੀ ਛੁਪਾਉਣਾ ਨਹੀਂ ਚਾਹੀਦਾ। ਜੇਕਰ ਅੱਜ ਤੁਸੀਂ ਸਾਰੀ ਗੱਲ ਮੂਹਰੇ ਰੱਖੋਗੇ, ਉਹਨਾਂ ਨੂੰ ਦੱਸੋਗੇ, ਇਜਾਜ਼ਤ ਲਓਗੇ, ਫਿਰ ਗੱਲ ਹੋਰ ਹੋ ਜਾਂਦੀ। ਜਦੋਂ ਅਸੀਂ ਇਹ ਗੱਲਾਂ ਨੂੰ ਪਰਦੇ 'ਚ ਰੱਖ ਲੈਂਦੇ ਹਾਂ ਤਾਂ ਫਿਰ ਗੱਲ ਕੁਛ ਹੋਰ ਹੋ ਜਾਂਦੀ ਹੈ। ਸੋ ਇਸ ਕਰਕੇ ਗੱਲ ਖੁੱਲ੍ਹ ਕੇ ਸਾਰੀ ਕਰਨੀ ਆ, ਫਿਰ ਨਾਮ ਸ਼ਬਦ ਲੈਣਾ ਹੈ। ਸੋ ਉੱਥੇ ਗੱਲ ਕਲੀਅਰ ਕਰੋ ਕਿ ਅਸੀਂ ਤੁਹਾਡੇ ਤੋਂ ਨਾਮ ਸ਼ਬਦ ਲੈਣਾ ਚਾਹੁੰਦੇ ਹਾਂ, ਮਨ ਸਾਡਾ ਤੁਹਾਡੇ ਦਰਬਾਰ 'ਤੇ ਆ ਕੇ ਟਿਕਦਾ ਹੈ ਅਤੇ ਪੀਰਾਂ ਦੀ ਸੇਵਾ ਵੀ ਅਸੀਂ ਨਾਲ ਦੀ ਨਾਲ ਕਰਨਾ ਹੀ ਚਾਹੁੰਦੇ ਹਾਂ। ਤਾਂ ਫਿਰ ਉਸ ਹਿਸਾਬ ਨਾਲ ਗੁਰੂ ਬਚਨ ਦਿੰਦਾ ਹੈ ਅਤੇ ਉਸ ਤਰੀਕੇ ਦੇ ਨਾਲ ਰਸਤਾ ਵੀ ਦੱਸ ਦਿੰਦਾ ਹੈ। ਸੋ ਜੋ ਤਰੀਕਾ ਸਹੀ ਹੁੰਦਾ ਹੈ। ਸੋ ਇਸ ਕਰਕੇ ਗੁਰ ਧਾਰਨਾ ਕਰਨ ਲੱਗੇ ਹਮੇਸ਼ਾ ਹੀ ਸਾਰੀ ਗੱਲ ਆਪਣੇ ਗੁਰੂ ਮੂਹਰੇ ਜ਼ਰੂਰ ਰੱਖਣੀ, ਕੋਈ ਪਰਦਾ ਨਹੀਂ ਰੱਖਣਾ। ਤਾਂ ਫਿਰ ਤੁਸੀਂ ਨਾਮ ਸ਼ਬਦ ਲਓ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ।
ਸੋ ਇੱਥੇ ਜੋ ਕਮੈਂਟਾਂ ਵਿੱਚ ਲਿਖਿਆ ਹੈ, ਇਹਨਾਂ ਨੇ ਇਹ ਵੀ ਲਿਖਿਆ ਹੈ ਕਿ ਅਸੀਂ ਤਰਨਤਾਰਨ ਤੋਂ ਹਾਂ ਦੀਦੀ ਜੀ, ਅਸੀਂ ਸਾਰੀਆਂ ਵੀਡੀਓ ਸੁਣਦੇ ਹਾਂ, ਦੇਖਦੇ ਹਾਂ ਅਤੇ ਸਾਨੂੰ ਸਾਰੀਆਂ ਗੱਲਾਂ ਦੇ ਜਵਾਬ ਵੀ ਤੁਹਾਡੇ ਕਮੈਂਟਾਂ ਰਾਹੀਂ ਹੀ ਮਿਲ ਜਾਂਦੇ ਆ। ਸੋ ਜੋ ਕਮੈਂਟਾਂ ਦੇ ਅਸੀਂ ਜਵਾਬ ਦਿੰਦੇ ਹਾਂ ਜੀ, ਉਹਨਾਂ 'ਚੋਂ ਹੀ ਕਹਿੰਦੇ ਨੇ ਕਿ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਸੋ ਇਸ ਲਈ ਕਹੀਦਾ ਕਿ ਵੀਡੀਓ ਪੂਰੀ ਸੁਣੋਗੇ ਤੇ ਬਿਨਾਂ ਪੁੱਛਿਆਂ ਹੀ ਤੁਹਾਨੂੰ ਸਵਾਲ ਦਾ ਜਵਾਬ ਮਿਲ ਜਾਵੇਗਾ, ਕਿਉਂਕਿ ਇਹ ਗੱਲਾਂ ਸਿਰਫ ਇੱਕ ਨਾਲ ਨਹੀਂ ਜੁੜੀਆਂ ਹੁੰਦੀਆਂ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਉਹਨਾਂ ਸਾਰਿਆਂ ਦੇ ਨਾਲ ਇਹ ਗੱਲ ਜੁੜੀ ਹੁੰਦੀ ਹੈ, ਇਸ ਲਈ ਗੱਲ ਪੂਰੀ ਜ਼ਰੂਰ ਸੁਣਿਆ ਕਰੋ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਸਾਰੀਆਂ ਵੀਡੀਓ ਸਾਡੀਆਂ ਸੁਣਦੇ ਹੋ। ਕਾਫੀ ਕਮੈਂਟ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਦੀਦੀ ਜੀ, ਅਸੀਂ ਕਮੈਂਟ ਬਹੁਤ ਘੱਟ ਕਰਦੇ ਹਾਂ, ਪਰ ਵੀਡੀਓ ਹਰ ਰੋਜ਼ ਤੁਹਾਡੀ ਸੁਣਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗਦੀਆਂ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਮਾਲਕ ਸਭ ਕੁਛ ਕਰਨ ਕਰਾਉਣ ਵਾਲਾ ਹੈ, ਉਹ ਕਰਮ ਕਰਾਈ ਜਾ ਰਿਹਾ ਤੇ ਅਸੀਂ ਕਰੀ ਜਾ ਰਹੇ ਹਾਂ ਤੇ ਤੁਸੀਂ ਵੀ ਕਰਮ ਕਰੀ ਜਾ ਰਹੇ ਹੋ, ਜਿਹੜਾ ਕਿ ਹਰ ਰੋਜ਼ ਸਮਾਂ ਕੱਢ ਰਹੇ ਹੋ, ਸੁਣ ਰਹੇ ਹੋ, ਸਮਝ ਰਹੇ ਹੋ। ਸੋ ਇਹ ਸਮਾਂ ਕਦੇ ਵੀ ਵਿਅਰਥਾ ਨਹੀਂ ਜਾਣਾ ਜੀ, ਕਦੇ ਨਾ ਕਦੇ ਇਹ ਸੇਵਾ ਕੀਤੀ ਹੋਈ ਸੇਵਾ ਹੀ ਹੈ ਇੱਕ ਤਰ੍ਹਾਂ ਦੀ, ਜੋ ਤੁਸੀਂ ਹਰ ਰੋਜ਼ ਇਹ ਚੰਗਾ ਕਰਮ ਕਰ ਰਹੇ ਹੋ, ਵੀਡੀਓ ਨੂੰ ਸੁਣ ਰਹੇ ਹੋ ਤੇ ਕਦੇ ਵਿਅਰਥ ਹੀ ਨਹੀਂ ਜਾਂਦੀ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, 11ਵੀਂ ਵਾਲੀ ਸਰਕਾਰ ਦੀ ਸੇਵਾ ਕਿਵੇਂ ਕਰੀਏ, 2 ਟਾਈਮ ਭੋਗ ਲਗਾਉਣਾ ਹੈ, 2 ਟਾਈਮ ਚਿਰਾਗ ਲਗਾਉਣਾ ਹੈ, ਸੋ ਇਹਦੇ ਬਾਰੇ ਜ਼ਰੂਰ ਦੱਸੋ। ਸੋ ਦੇਖੋ ਜੀ, 11ਵੀਂ ਵਾਲੀ ਸਰਕਾਰ ਨੂੰ ਯਾਦ ਕਰਨਾ ਹੈ। ਸੋ ਜਿਸ ਦਿਨ ਦੀ ਸੇਵਾ ਤੁਹਾਡੇ ਘਰ ਵਿੱਚ ਲੱਗ ਗਈ ਹੈ, ਜਿਨ੍ਹਾਂ ਦੇ ਥਰੂ ਵੀ ਤੁਸੀਂ ਇਹ ਸੇਵਾ ਸ਼ੁਰੂ ਕੀਤੀ ਹੈ, ਸੋ ਉਸ ਤਰੀਕੇ ਦੇ ਨਾਲ ਹੀ ਸੇਵਾ ਕਰਨੀ ਚਾਹੀਦੀ, ਕਿਉਂਕਿ ਜਿੱਥੋਂ ਰਸਤਾ ਮਿਲਿਆ ਹੋਵੇ, ਜੋ ਉੱਥੇ ਕਹਿ ਦਿੱਤਾ, ਕਿਉਂਕਿ ਜਿਹਨੇ ਸੇਵਾ ਲਗਾਈ ਆ ਉਹਨੇ ਅਰਦਾਸ ਬੇਨਤੀ ਕਰਕੇ, ਅਰਦਾਸਾਂ ਕਰਕੇ ਉੱਥੇ ਮਾਲਕ ਦਾ ਪਹਿਰਾ ਪਵਾ ਦਿੱਤਾ ਹੈ, ਬਿਠਾਲ ਦਿੱਤਾ ਹੈ। ਅਤੇ ਜਿਸ ਤਰੀਕੇ ਨਾਲ ਉਹਨੇ ਤੁਹਾਨੂੰ ਰਸਤਾ ਦਿੱਤਾ, ਸੇਵਾ ਕਰਨ ਨੂੰ ਕਿਹਾ ਹੈ, ਉਸੇ ਤਰੀਕੇ ਨਾਲ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਬਿਠਾਉਣ ਵਾਲਾ ਜੋ ਹੈ ਉਹਦੀ ਗੱਲ ਮੰਨੋਗੇ ਤਾਂ ਫਿਰ ਸਹੀ ਲਾਈਨ ਬਣੀ ਰਹਿੰਦੀ ਆ। ਸੋ ਜੇਕਰ ਤੇਰੇ ਮੇਰੇ ਤੋਂ ਪੁੱਛ ਕੇ ਸੇਵਾ ਕਰਨੀ ਸ਼ੁਰੂ ਕਰੋਗੇ ਤੇ ਕੁਝ ਹੋਰ ਗੱਲ ਹੋ ਜਾਂਦੀ ਆ। ਸੋ ਇਸ ਕਰਕੇ ਵਿਸ਼ਵਾਸ ਬਣਾਉਣਾ, ਮਨ ਨੂੰ ਟਿਕਾਉਣਾ ਕਿ ਅਸੀਂ ਜਿਹਦੇ ਤੋਂ ਰਾਹ ਲਿਆ ਹੈ, ਜੋ ਉਹਨੇ ਸਾਨੂੰ ਕਿਹਾ ਸੀ ਉਸੇ ਰਸਤੇ 'ਤੇ ਤੁਰਨਾ ਤੇ ਉਹਦੇ ਤੋਂ ਹੀ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਣੀ। ਸੋ ਹੁਣ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ ਤੇ ਇੱਥੇ ਇਹ ਕਵਾਂਗੇ, ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਚਿਰਾਗ ਦੀ ਬੱਤੀ ਤੋਂ ਸਾਨੂੰ ਕੀ ਕੀ ਸੰਕੇਤ ਮਿਲ ਜਾਂਦੇ ਨੇ, ਸੋ ਜਿਨ੍ਹਾਂ ਨੂੰ ਸਮਝਣਾ ਜ਼ਰੂਰੀ ਹੈ ਕਿ ਸੇਵਾ ਕਬੂਲ ਹੋ ਰਹੀ ਹੈ।
ਸੋ ਸਭ ਤੋਂ ਵੱਡਾ ਤਾਂ ਇੱਕ ਹੀ ਸੰਕੇਤ ਚਿਰਾਗ ਦੀ ਬੱਤੀ ਤੋਂ ਮਿਲਦਾ ਹੈ, ਜੋ ਕਿ ਸੇਵਾ ਸਫਲ ਕਬੂਲ ਦਾ ਸੰਕੇਤ ਹੈ।
ਸੋ ਉਹ ਹੈ ਕਿ ਜਦੋਂ ਵੀ ਚਿਰਾਗ ਕਰਦੇ ਹੋ, ਚਿਰਾਗ ਜਗਦਾ ਹੈ ਤੇ ਬੱਤੀ 'ਤੇ ਅਚਾਨਕ ਇੱਕ ਫੁੱਲ ਬਣ ਜਾਂਦਾ ਆ। ਸੋ ਫੁੱਲ ਬਣਨਾ ਸਮਝ ਲਓ ਕਿ ਖੁਸ਼ੀਆਂ ਹੀ ਖੁਸ਼ੀਆਂ ਆ ਘਰ ਵਿੱਚ ਤੇ ਮਾਲਕ ਦੀ ਕਿਰਪਾ ਹੀ ਕਿਰਪਾ ਆ, ਕਿਉਂਕਿ ਫੁੱਲ ਜੋ ਹੈ ਕਹਿੰਦੇ, ਜਦੋਂ ਅਸੀਂ ਅਰਦਾਸ ਬੇਨਤੀ ਕਈ ਵਾਰ ਕਰਦੇ ਹਾਂ, ਕਹੀਦਾ ਕਿ ਮਾਲਕਾ ਸਰੀਰ 'ਤੇ ਭਾਰ ਨਾ ਪਵੇ, ਫੁੱਲਾਂ ਵਾਂਗੂ ਆ। ਸੋ ਫੁੱਲਾਂ ਵਾਂਗ ਅਸੀਂ ਉਹਨਾਂ ਦਾ ਭਾਰ ਪਸੰਦ ਕਰਦੇ ਹਾਂ ਕਿ ਸਰੀਰ 'ਤੇ ਭਾਰ ਨਾ ਪਵੇ, ਕਿਰਪਾ ਬਣੀ ਰਹੇ, ਪਹਿਰਾ ਰਹੇ ਨਾਲ। ਤੇ ਫੁੱਲ ਜੋ ਹੈ ਉਹ ਆਪਾਂ ਦਰਬਾਰ 'ਤੇ ਚੜ੍ਹਾਉਂਦੇ ਵੀ ਹਾਂ, ਕਿਉਂਕਿ ਉਹ ਮਾਲਕ ਗੁਰੂ ਪੀਰ ਉਹ ਸਿਰਫ ਫੁੱਲ ਪਸੰਦ ਕਿਉਂ ਕਰਦੇ? ਕਿਉਂਕਿ ਉਹ ਖੁਸ਼ਬੂ ਦੇ ਭੁੱਖੇ ਆ, ਸਿਰਫ ਸੁਗੰਧ ਲੈਣਾ ਚਾਹੁੰਦੇ ਆ। ਸੋ ਜਿੱਥੇ ਸਫਾਈ ਹੈ, ਸਫਾਈ ਹੋਣੀ ਚਾਹੀਦੀ, ਖੁਸ਼ਬੂ ਹੋਣੀ ਚਾਹੀਦੀ ਆ, ਉੱਥੇ ਮਾਲਕ ਦਾ ਪਹਿਰਾ ਜ਼ਿਆਦਾ ਰਹਿੰਦਾ ਹੈ, ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਜਹਾਂ ਸਫਾਈ ਵਹਾਂ ਖੁਦਾਈ, ਐਵੇਂ ਨਹੀਂ ਕਿਹਾ ਗਿਆ। ਸੋ ਜਿੱਥੇ ਸਫਾਈ ਹੋਵੇਗੀ ਉੱਥੇ ਮਾਲਕ ਦਾ ਪਹਿਰਾ ਹੁੰਦਾ ਹੈ, ਵਾਸ ਹੁੰਦਾ ਹੈ ਜੀ। ਸੋ ਇਸ ਕਰਕੇ ਜਦੋਂ ਵੀ ਚਿਰਾਗ ਦੀ ਬੱਤੀ 'ਤੇ ਫੁੱਲ ਬਣਿਆ ਦਿਸੇ ਤਾਂ ਸਮਝ ਲੈਣਾ ਕਿ ਸੇਵਾ ਕਬੂਲ ਹੋ ਰਹੀ ਆ, ਉਹ ਮਾਲਕ ਸੰਕੇਤ, ਕਿਉਂਕਿ ਇੱਕ ਚਿਰਾਗ ਹੀ ਐਸਾ ਹੈ ਜਿਹਦੇ ਰਾਹੀਂ ਸਾਨੂੰ ਇਹ ਸਮਝਣਾ ਚਾਹੀਦਾ ਕਿ ਉਹ ਮਾਲਕ ਬੈਠਾ ਹੈ। ਜੋ ਚਿਰਾਗ ਜਗ ਰਿਹਾ ਹੈ, ਸਮਝੋ ਕਿ ਰੌਸ਼ਨੀ, ਉਹਨਾਂ ਦੀ ਕਿਰਪਾ, ਪ੍ਰਕਾਸ਼ ਹੋ ਰਿਹਾ ਹੈ। ਸੋ ਮਨ ਦੇ ਅੰਦਰ ਵੀ ਇਸੇ ਤਰ੍ਹਾਂ ਹੈ, ਜਦੋਂ ਅਸੀਂ ਉਹ ਮਾਲਕ ਦੇ ਨਾਮ ਦੀ ਜੋਤ ਜਗਾ ਲੈਂਦੇ ਹਾਂ ਤੇ ਚਾਨਣ ਹੋ ਜਾਂਦਾ ਹੈ, ਸੋਚ ਸਹੀ ਹੋ ਜਾਂਦੀ ਆ, ਸੋ ਸੋਝੀ ਆ ਜਾਂਦੀ ਆ, ਗਲਤ ਪਾਸੇ ਦਿਮਾਗ ਨਹੀਂ ਜਾਂਦਾ ਤੇ ਫਿਰ ਮਾਲਕ ਅੰਦਰ ਬਹਿ ਕੇ ਫੈਸਲੇ ਕਰਦਾ ਹੈ। ਸੋ ਇਸੇ ਤਰ੍ਹਾਂ ਜੋ ਆਪਾਂ ਦੁਨਿਆਵੀ ਹਿਸਾਬ ਨਾਲ ਚਿਰਾਗ ਜਗਾਉਂਦੇ ਹਾਂ, ਉਹਨੂੰ ਦੇਖ ਸਕਦੇ ਹਾਂ, ਜੋ ਅੰਦਰ ਜਗ ਰਿਹਾ ਉਹ ਕਿਸੇ ਨੂੰ ਦਿਖਾਈ ਵਿਰਲੇ ਨੂੰ ਹੀ ਦਿੰਦਾ ਹੈ। ਸੋ ਜੋ ਚਿਰਾਗ ਦਿਸ ਰਿਹਾ ਹੈ, ਅਸੀਂ ਕਰਮ ਕਰ ਰਹੇ ਹਾਂ, ਚਿਰਾਗ ਬੱਤੀ ਕਰਦੇ ਹਾਂ, ਸੋ ਉਹ ਚਿਰਾਗ ਦੀ ਰੌਸ਼ਨੀ ਜੋ ਹੈ ਉਹੀ ਸਾਡਾ ਗੁਰੂ ਹੈ, ਉਹੀ ਸਾਡਾ ਪੀਰ ਹੈ। ਸੋ ਰੌਸ਼ਨੀ ਹੀ ਇਕੱਲੀ ਨਹੀਂ ਸਮਝਣੀ ਕਿ ਚਿਰਾਗ ਇਕੱਲਾ ਜਗ ਰਿਹਾ ਆ, ਉਹਦੇ ਵਿੱਚੋਂ ਜੋ ਲਾਈਟ ਨਿਕਲ ਰਹੀ ਆ ਉਹ ਹੀ ਸਿਰਫ ਇੱਕ ਰੌਸ਼ਨੀ ਕਰਨ ਲਈ ਕੀਤਾ ਗਿਆ ਨਹੀਂ, ਉਹ ਮਾਲਕ ਦਾ ਪ੍ਰਕਾਸ਼ ਹੈ, ਸ਼ਕਤੀ ਹੈ। ਸੋ ਜੋ ਜਗ ਰਹੀ ਹੈ, ਸੋ ਰੌਸ਼ਨ ਕਰ ਦਿੰਦੀ ਹੈ ਜ਼ਿੰਦਗੀ ਨੂੰ। ਤੇ ਚਿਰਾਗ ਦੇ ਵਿੱਚ ਹੀ ਸਾਰੀ ਪਾਵਰ ਹੁੰਦੀ ਹੈ, ਕਿਉਂਕਿ ਉਹ ਮਾਲਕ ਦੇ ਨਾਮ ਦਾ ਚਿਰਾਗ ਜੋਤ ਜਗ ਗਈ ਹੈ ਤੇ ਉਹਨਾਂ ਦਾ ਸਰੂਪ ਉਸ ਚਿਰਾਗ ਦੀ ਬੱਤੀ 'ਚੋਂ ਹੀ ਝਲਕਦਾ ਨਜ਼ਰ ਕਈ ਵਾਰ ਆ ਜਾਂਦਾ ਹੈ। ਜੇਕਰ ਧਿਆਨ ਦੇ ਨਾਲ ਉਹਦੀ ਤਰਫ ਦੇਖਿਆ ਜਾਵੇ, ਮਹਿਸੂਸ ਕੀਤਾ ਜਾਵੇ, ਤਾਂ ਤੁਹਾਨੂੰ ਕਈ ਸਵਾਲਾਂ ਦੇ ਜਵਾਬ ਚਿਰਾਗ ਦੀ ਬੱਤੀ 'ਚੋਂ ਮਿਲਣਗੇ। ਸੋ ਜਦੋਂ ਵੀ ਚਿਰਾਗ ਰੌਸ਼ਨ ਕੀਤਾ ਹੋਇਆ ਤੁਸੀਂ ਧਿਆਨ ਦੇ ਨਾਲ, ਗੌਰ ਦੇ ਨਾਲ ਦੇਖਣ ਦੀ ਕੋਸ਼ਿਸ਼ ਕਰੋਗੇ, ਕੁਛ ਮਨ ਵਿੱਚ ਸਵਾਲ ਕਰੋਗੇ ਤੇ ਤੁਹਾਨੂੰ ਸਵਾਲਾਂ ਦੇ ਜਵਾਬ ਉਸ ਬੱਤੀ ਤੋਂ ਵੀ ਮਿਲਣਗੇ। ਸੋ ਮਾਲਕ ਹਰ ਇੱਕ ਗੱਲ ਦੇ ਵਿੱਚ ਦੀ ਜਵਾਬ ਦੇ ਦਿੰਦਾ, ਪਰ ਸਮਝਣ ਦਾ ਨਜ਼ਰੀਆ ਹੋਣਾ ਚਾਹੀਦਾ ਹੈ ਜੀ ਗੱਲ ਨੂੰ। ਕਈ ਸਵਾਲਾਂ ਦੇ ਜਵਾਬ ਤਾਂ ਜਦੋਂ ਬੱਤੀ ਜਗਮਗ ਕਰਦੀ ਹੈ, ਕਦੇ ਘੱਟ ਲਾਈਟ ਹੋ ਜਾਂਦੀ, ਕਦੇ ਵੱਧ ਜਾਂਦੀ ਅਚਾਨਕ, ਸੋ ਉਹਦੇ ਵੱਲ ਦੇਖ ਕੇ ਹੀ ਤੁਸੀਂ ਮਨ ਵਿੱਚ ਕੋਈ ਸਵਾਲ ਕਰੋਗੇ ਤਾਂ ਤੁਹਾਨੂੰ ਉਹ ਸਵਾਲ ਦਾ ਜਵਾਬ ਉਹ ਬੱਤੀ ਰਾਹੀਂ ਹੀ ਮਿਲ ਜਾਣਾ। ਸੋ ਕਾਫੀ ਸੰਕੇਤ ਮਿਲ ਜਾਂਦੇ ਆ ਜੇਕਰ ਮਨ ਦੇ ਹਿਸਾਬ ਨਾਲ ਚੱਲਿਆ ਜਾਵੇ ਕਿ ਮਨ ਦੇ ਵਿੱਚ ਇਹ ਸਵਾਲ ਕਿਹੋ ਜਿਹਾ ਕਰ ਰਹੇ ਆ, ਕਿ ਉਹਨਾਂ ਨੂੰ ਹਾਜ਼ਰ ਨਾਜ਼ਰ ਉਸ ਵਕਤ ਤੁਸੀਂ ਸਮਝਦੇ ਹੋ, ਸਮਝਦੇ ਹੋ ਤਾਂ ਸਮਝ ਲੈਣਾ ਫਿਰ ਕਿ ਉਹ ਮਾਲਕ ਵੀ ਫਿਰ ਮੂਹਰੇ ਜਵਾਬ ਤੁਹਾਨੂੰ ਗੱਲ ਦਾ ਦੇ ਰਿਹਾ ਹੈ। ਸੋ ਚਿਰਾਗ ਦੀ ਬੱਤੀ ਵਿੱਚ ਫੁੱਲ ਬਣਨਾ ਬਹੁਤ ਹੀ ਚੰਗਾ ਸੰਕੇਤ ਹੁੰਦਾ ਆ, ਸੇਵਾ ਕਬੂਲ ਸਫਲ ਦਾ ਸੰਕੇਤ ਹੁੰਦਾ ਹੈ ਜੀ। ਸੋ ਜਿਹੜੀਆਂ ਵੀ ਰੂਹਾਂ ਚਿਰਾਗ ਰੌਸ਼ਨ ਕਰਦੀਆਂ ਹੈ, ਜੋਤ ਰੌਸ਼ਨ ਕਰਦੀਆਂ ਹੈ, ਸੋ ਕਈਆਂ ਨੂੰ ਤਾਂ ਇਸ ਸਵਾਲਾਂ ਦੇ ਜਵਾਬ ਜ਼ਰੂਰ ਮਿਲੇ ਹੋਣਗੇ। ਸੋ ਜੇਕਰ ਫਿਰ ਵੀ ਗੱਲ ਸਮਝ ਵਿੱਚ ਨਹੀਂ ਆਈ ਤਾਂ ਸ਼ਾਇਦ ਤੁਹਾਨੂੰ ਅੱਜ ਦੀ ਵੀਡੀਓ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਜੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ ਤਾਂ ਕਿ ਬਹੁਤ ਕੁਝ ਗੱਲਾਂ ਦੀ ਜਾਣਕਾਰੀ ਤੁਹਾਨੂੰ ਵੀਡੀਓ ਰਾਹੀਂ ਹੀ ਮਿਲ ਸਕਦੀ ਆ। ਸੋ ਚਿਰਾਗ ਦੀ ਬੱਤੀ ਬਹੁਤ ਸਾਰੇ ਸੰਕੇਤ ਦੇ ਦਿੰਦੀ ਹੈ। ਜੇਕਰ ਤੁਸੀਂ ਕੋਈ ਮਨ 'ਚ ਸਵਾਲ ਰੱਖ ਕੇ ਚਿਰਾਗ ਦੀ ਤਰਫ ਦੇਖਦੇ ਹੋ ਤਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਉਹ ਮਾਲਕ ਦੇਵੇਗਾ ਜੀ, ਜਿਹਦੇ ਨਾਮ ਦਾ ਚਿਰਾਗ ਤੁਸੀਂ ਰੌਸ਼ਨ ਕਰ ਰਹੇ ਹੋ। ਖਾਸ ਕਰਕੇ ਫੁੱਲ ਬਣਨਾ ਤਾਂ ਬਹੁਤ ਹੀ ਚੰਗੀ ਗੱਲ ਹੈ। ਸੋ ਕਈਆਂ ਦੇ ਚਿਰਾਗ ਵਿੱਚ ਤਾਂ ਬੱਤੀ ਦਾ ਨਾਗ ਦੀ ਸ਼ੇਪ ਦਿਸਣ ਲੱਗ ਪੈਂਦੀ ਹੈ, ਕਈ ਵਾਰੀ ਨੇਤਰ ਨਜ਼ਰ ਆਉਂਦੇ ਆ। ਸੋ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਸੰਕੇਤ ਚਿਰਾਗ ਦੀ ਬੱਤੀ 'ਚੋਂ ਮਿਲ ਜਾਂਦੇ, ਕਿਉਂਕਿ ਚਿਰਾਗ ਹੀ ਅਸੀਂ ਉਸ ਫੱਕਰ ਫਕੀਰ ਦੇ ਨਾਮ ਦਾ ਲਗਾ ਰਹੇ ਹਾਂ ਅਤੇ ਉਹ ਮਾਲਕ ਨੇ ਆਪਣੀ ਨਿਸ਼ਾਨੀ ਦਾ ਨਾਲ ਹੋਣ ਦੀ ਦੱਸਣੀ ਹੈ ਕਿ ਮੈਂ ਤੁਹਾਤੋਂ ਸੇਵਾ ਲਈ ਅਤੇ ਸੇਵਾ ਕਬੂਲ ਵੀ ਹੋਈ ਆ। ਸੋ ਇਹੀ ਕੁਝ ਗੱਲਾਂ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰੀਏ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।